ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Fastway Amritsar khabarnama। ਮੈਂ ਹਾਂ ਦੇਵਿਕਾ ਚੈਨ ਤੇ ਹੁਣ ਸਭ ਤੋਂ ਪਹਿਲਾਂ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਮਾਘੀ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਗਿਆ। ਕਟਿੰਗ ਕਰਾਉਣ ਗਏ ਸਰਪੰਚ ਨੂੰ ਮਾਰੀਆਂ ਸ਼ਰੇਆਮ ਗੋਲੀਆਂ, ਸਰਪੰਚ ਦੀ ਹੋਈ ਮੌਤ। ਉੱਤਰੀ ਭਾਰਤ ਦੇ ਪ੍ਰਸਿੱਧ ਮੰਦਿਰ ਸ਼੍ਰੀ ਦੁਰਗਿਆਣਾ ਤੀਰਥ ਵਿਖੇ ਮਨਾਇਆ ਗਿਆ ਸੰਕ੍ਰਾਂਤੀ ਦਾ ਤਿਉਹਾਰ। ਅਤੇ ਹੁਣ ਖਬਰਾਂ ਵਿਸਤਾਰ ਨਾਲ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਮਾਘੀ ਦਾ ਤਿਉਹਾਰ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਸ਼ਰਧਾਲੂ ਪੁੱਜੇ ਅਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਪਵਿੱਤਰ ਸਰੋਵਰ ਵਿੱਚ ਇਸ਼ਨਾਨ ਕੀਤਾ ਤੇ ਰਸ ਭਿੰਨੀ ਗੁਰਬਾਣੀ ਦਾ ਆਨੰਦ ਮਾਣਿਆ। ਇਸ ਮੌਕੇ ਸ਼ਰਧਾਲੂਆਂ ਦਾ ਕਹਿਣਾ ਸੀ ਕਿ ਅੱਜਕੱਲ੍ਹ ਦੀ ਨੌਜਵਾਨ ਪੀੜ੍ਹੀ ਮਾਘੀ ਵਰਗੇ ਪਵਿੱਤਰ ਤਿਉਹਾਰਾਂ ਨੂੰ ਭੁੱਲਦੀ ਜਾ ਰਹੀ ਹੈ। ਸਾਨੂੰ ਲੋੜ ਹੈ ਉਹਨਾਂ ਨੂੰ ਆਪਣੇ ਇਤਿਹਾਸ ਬਾਰੇ ਜਾਣੂ ਕਰਵਾਉਣ ਦੀ।
ਬਹੁਤ ਜ਼ਿਆਦਾ ਰੌਣਕ ਆ, ਬੜੀ ਧੂਮ ਧਾਮ ਦੇ ਨਾਲ ਮਾਘੀ ਦਾ ਦਿਹਾੜਾ ਮਨਾਇਆ ਜਾ ਰਿਹਾ ਵਾ। ਮਹਾਰਾਜ ਦੇ ਘਰ ਜਿੰਨੀ ਵੀ ਸੰਗਤ ਆਉਂਦੀ, ਹਰ ਇੱਕ ਦੀਆਂ ਆਸਾਂ ਮੁਰਾਦਾਂ ਇੱਥੇ ਪੂਰੀਆਂ ਹੁੰਦੀਆਂ ਵਾ। ਬਹੁਤ ਵੱਡੀ ਮਹਾਨ ਹਸਤੀ ਹੈ ਸੱਚਖੰਡ ਹੈ, ਪੂਰੀ ਦੁਨੀਆ ਦੇ ਮਹਾਨ ਹਸਤੀ ਹੈ ਜੀ ਅੰਮ੍ਰਿਤਸਰ। ਅਰਦਾਸ ਬੇਨਤੀ ਸੇਵਾ ਤੇ ਸਿਮਰਨ ਦੀ ਦਾਤ ਦੀ ਦਾਤ ਮੰਗੀ ਹੈ ਵਾਹਿਗੁਰੂ ਜੀ।
ਹਾਂਜੀ, ਅੱਜ ਮਾਘੀ ਦਾ ਦਿਨ ਹੈ ਜੀ। ਦੁਨੀਆ ਦੂਰੋਂ ਦੂਰੋਂ ਆਉਂਦੀ ਹੈ ਦਰਸ਼ਨ ਕਰਨ ਵਾਸਤੇ। ਯਾਤਰਾ ਵਾਲੀਆਂ ਬੱਸਾਂ ਬਹੁਤ ਆਉਂਦੀਆਂ ਨੇ ਹਰ ਜਗ੍ਹਾ ਤੋਂ। ਸਰਬੱਤ ਦਾ ਭਲਾ ਹੋਵੇ, ਮਤਲਬ ਲੋਕਾਂ 'ਤੇ ਕਿਰਪਾ ਵਰਸੇ, ਕਿਸੇ ਨੂੰ ਕੋਈ ਦੁੱਖ ਤਕਲੀਫ ਨਾ ਹੋਵੇ, ਸਭ ਆਪਣੇ ਘਰੇ ਰਾਜੀ ਖੁਸ਼ੀ ਵਸਣ, ਸਭਨਾਂ ਦੀਆਂ ਮਨੋਕਾਮਨਾ ਪੂਰੀਆਂ ਹੋਣ।
ਅਸੀਂ ਪਾਣੀਪਤ ਹਰਿਆਣੇ ਤੋਂ ਆਏ ਹਾਂ ਜੀ। ਅਸੀਂ ਕੱਲ੍ਹ ਲੋਹੜੀ ਦੇ ਤਿਉਹਾਰ 'ਤੇ ਆਏ ਸੀਗੇ ਗੁਰਦੁਆਰਾ ਦਰਬਾਰ ਸਾਹਿਬ। ਅਸੀਂ ਨਵੀਂ ਗੱਡੀ ਲਈ ਏ, ਉਹਦੀ ਬਾਬਾ ਜੀ ਨੂੰ ਉਹਦਾ ਸ਼ੁਕਰੀਆ ਅਦਾ ਕਰਨ ਆਏ ਸੀਗੇ ਕਿ ਅਸੀਂ ਪਰਿਵਾਰ 'ਚ ਬਰਕਤਾਂ ਪਾਉਣੀਆਂ। ਅਤੇ ਅੱਜ ਜਿਵੇਂ ਕਿ ਮਾਘੀ ਦਾ ਤਿਉਹਾਰ ਹੈ ਅਤੇ ਉਸ ਦੇ ਉੱਪਰ ਬਹੁਤ ਹੀ ਸੰਗਤਾਂ 'ਚ ਉੱਲਾਸ ਦੇਖਿਆ ਜਾ ਰਿਹਾ ਅਤੇ ਸਵੇਰੇ ਇਸ਼ਨਾਨ ਕੀਤਾ ਸਰੋਵਰ ਦੇ ਵਿੱਚ ਅਤੇ ਬਹੁਤ ਹੀ ਅਰਦਾਸ ਕੀਤੀ ਕਿ ਬਸ ਇਹੀ ਕਹਿਣਾ ਚਾਹਾਂਗੇ, ਸਰਬੱਤ ਦੇ ਭਲੇ ਵਾਸਤੇ ਅਰਦਾਸ ਕੀਤੀ, ਇਹੀ ਕਹਿਣਾ ਚਾਹਾਂਗੇ।
ਮਾਘੀ ਦਾ ਤਿਉਹਾਰ ਹੈ ਜੀ। ਮਹਾਰਾਜ ਚੜ੍ਹਦੀਆਂ ਕਲਾ ਰੱਖੇ ਸਾਰੇ, ਜੋ ਆ ਇਹ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਕੱਲ੍ਹ ਲੋਹੜੀ ਦਾ ਤਿਉਹਾਰ ਸੀ, ਬਹੁਤ ਵਧੀਆ ਲੰਘਿਆ ਕੱਲ੍ਹ ਦਾ, ਤੇ ਅੱਜ ਮਾਘੀ ਦਾ, ਪਰ ਠੰਡ ਬਹੁਤ ਆ ਤੇ ਅੱਜ ਹੁਣ ਮੱਥਾ ਨਹੀਂ ਟੇਕ ਹੋਇਆ ਸਾਡੇ ਕੋਲੋਂ ਵੀ। ਜ਼ੋਰ ਜ਼ਾਰ ਤਾਂ ਲਾਇਆ ਪਰ ਨਹੀਂ, ਅਕਾਲ ਤਖਤ ਸਾਹਿਬ ਤੇ ਟੇਕ ਕੇ ਚੱਲੇ ਆ। ਸਰਬੱਤ ਦੇ ਕਾਰਜ ਅਰਦਾਸ ਕਰੇ ਮਹਾਰਾਜ ਸੱਚਾ ਪਾਤਸ਼ਾਹ।
ਮਾਘੀ ਦੇ ਦਿਹਾੜੇ ਤੇ ਜਿੱਥੇ ਸ਼੍ਰੀ ਮੁਕਤਸਰ ਸਾਹਿਬ ਵਿਖੇ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ ਹੈ, ਇਸੇ ਤਹਿਤ ਹੀ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਵੀ ਮਾਘੀ ਦੇ ਦਿਹਾੜੇ ਤੇ ਲੱਖਾਂ ਦੀ ਤਾਦਾਦ ਵਿੱਚ ਸੰਗਤਾਂ ਨੇ ਮੱਥਾ ਟੇਕਿਆ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। Amritsar fastway khabarnama ਲਈ ਰਕੇਸ਼ ਕੁਮਾਰ।
ਥਾਣਾ ਝਬਾਲ ਦੇ ਇਲਾਕੇ ਵਿੱਚ ਸਵੇਰੇ ਕਰੀਬ ਸਾਢੇ ਅੱਠ ਵਜੇ ਸਨਸਨੀ ਫੈਲ ਗਈ, ਜਦ ਇੱਕ ਸੈਲੂਨ ਤੇ ਕਟਿੰਗ ਕਰਵਾਉਣ ਗਏ ਇਲਾਕੇ ਦੇ ਸਰਪੰਚ ਸੋਨੂ ਉੱਪਰ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਵੱਲੋਂ ਜਾਣਕਾਰੀ ਦਿੰਦਿਆਂ ਦੱਸਿਆ ਕਿ ਮਾਮਲਾ ਦਰਜ ਕੀਤਾ ਗਿਆ ਹੈ ਤੇ ਜਲਦ ਹੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਮਾਮਲਾ ਬਾਕੀ ਦੇ ਬਰੀਕੀ ਨਾਲ ਜਾਂਚ ਜਿਹੜੀ ਉਹ ਐਸਐਚਓ ਸਾਹਿਬ ਕਰ ਰਹੇ ਝਬਾਲ ਵਾਲੇ। ਉੱਥੇ ਇੰਨਾ ਕੁ ਪਤਾ ਲੱਗਾ ਵੀ ਇਹ ਦੋ ਅਣਪਛਾਤੇ ਬੰਦੇ ਆਏ, ਇਹ ਸੋਨੂ ਜੀ ਕਟਿੰਗ ਕਰਾ ਰਹੇ, ਸੋਨੂ ਚੀਮਾ ਸਰਪੰਚ। ਦੋ ਬੰਦੇ ਆਏ, ਇੱਕ ਨੇ ਅੰਦਰ ਵੜ ਕੇ ਗੋਲੀਆਂ ਮਾਰਤੀਆਂ, ਬਾਅਦ ਚ ਭੱਜ ਗਏ। ਇਨਵੈਸਟੀਗੇਸ਼ਨ ਚੱਲ ਰਹੀ ਬਾਕੀ।
ਗੋਲੀਆਂ ਕਿੰਨੀਆਂ ਲੱਗੀਆਂ ਇਹਨਾਂ ਨੂੰ?
ਗੋਲੀ ਪੋਸਟਮਾਰਟਮ ਤੋਂ ਪਤਾ ਲੱਗੂ ਕਿੰਨੀਆਂ ਵੱਜੀਆਂ, ਮੈਂ ਤੇ ਅਜੇ ਅੰਦਰ ਗਿਆ ਨਹੀਂ। ਪੇਟ 'ਚ ਪੇਟ 'ਚ ਗੋਲੀ।
ਕਿਹੜੀ ਜਗ੍ਹਾ ਤੇ ਬੈਠੇ ਸੀ ਉਦੋਂ ਜਦੋਂ ਗੋਲੀ ਲੱਗੀ?
ਉਹ ਅੰਦਰ ਖੜੇ ਸੀ ਕਟਿੰਗ ਵਾਲੀ ਦੁਕਾਨ ਤੇ।
ਕਿੰਨੇ ਵਜੇ ਦਾ ਸਮਾਂ ਸੀ ਸਵੇਰੇ?
ਸਵੇਰੇ ਕੋਈ ਹੋਊ ਅੱਠ, ਸਾਢੇ ਅੱਠ ਨੌ ਵਜੇ। ਸੀਸੀਟੀ ਚੱਲ ਰਹੀ ਇਨਵੈਸਟੀਗੇਸ਼ਨ, ਉਹ ਤੁਹਾਨੂੰ ਅਜੇ ਨਹੀਂ ਅਸੀਂ ਦੱਸ ਸਕਦੇ ਸਾਰੀ ਗੱਲਬਾਤ।
ਮਕਰ ਸੰਕ੍ਰਾਂਤੀ ਦੇ ਮੌਕੇ ਤੇ ਉੱਤਰੀ ਭਾਰਤ ਦੇ ਪ੍ਰਸਿੱਧ ਮੰਦਿਰ ਸ਼੍ਰੀ ਦੁਰਗਿਆਣਾ ਤੀਰਥ ਵਿਖੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਨਤਮਸਤਕ ਹੋ ਕੇ ਪ੍ਰਭੂ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਅਤੇ ਸ਼ਰਧਾਲੂਆਂ ਨੇ ਮੱਥਾ ਟੇਕਦਿਆਂ ਕਿਹਾ ਕਿ ਦੁਰਗਿਆਣਾ ਮੰਦਿਰ ਦੇ ਦਰਸ਼ਨ ਕਰਕੇ ਸਾਨੂੰ ਬਹੁਤ ਖੁਸ਼ੀ ਮਹਿਸੂਸ ਹੋਈ ਹੈ।
ਸੂर्यं शौर्यमथेन्दुरुच्च पदवीं सन्मङ्गलं मङ्गल सद्बुद्धिं बुधौ गुरुश्च गुरुतां शुक्रं सुखं शंशनि राहुर्बाहुबलं करोतु सततं केतुं कुलस्योन्नतिं नित्यं प्रीतिकरा भवन्तु मम ते सर्वे अनुकूला ग्रहा। आज मकर संक्रांति का शुभ दिवस है। सभी भारतवासियों को, सभी शहरवासियों को दुर्गियाना तीर्थ के पुजारी के रूप में मैं हार्दिक शुभकामनाएं देता हूं। आज माघ का महीना प्रारंभ हुआ। मकर की संक्रांति और माघ का महीना सबके लिए मंगलदायक हो।
ਇਸ ਵਕਤ ਦੁਰਗਿਆਣਾ ਮੰਦਰ, ਲਕਸ਼ਮਣ ਮੰਦਰ ਦੇ ਵਿੱਚ ਅਸੀਂ ਸਾਰਿਆਂ ਨੇ ਮੱਥਾ ਟੇਕਿਆ ਹੈ ਔਰ ਅੱਜ ਬਹੁਤ ਪਵਿੱਤਰ ਦਿਨ ਹੈ, ਮਕਰ ਸੰਕ੍ਰਾਂਤੀ ਦਾ ਦਿਨ ਹੈ, ਮਾਘੀ ਦਾ ਦਿਨ ਹੈ। ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕ ਹੈ। ਇਹ ਬੜਾ ਸ਼ੁਭ ਦਿਹਾੜਾ ਹੈ। ਮੈਂ ਆਪਣੇ ਵੱਲੋਂ, ਦੁਰਗਿਆਣਾ ਤੀਰਥ ਵੱਲੋਂ, ਸਾਰਿਆਂ ਵੱਲੋਂ, ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਅੱਜ ਲਕਸ਼ਮੀ ਨਾਰਾਇਣ ਜੀ ਦੇ ਮੱਥਾ ਟੇਕਿਆ ਤੇ ਬਹੁਤ ਬਹੁਤ ਮਹਾਰਾਜ ਖੁਸ਼ੀਆਂ ਦੇਵੇ, ਸਭ ਨੂੰ ਤੰਦਰੁਸਤ ਦੇਵੇ।
ਸ਼੍ਰੀ ਗੁਰੂ ਰਾਮਦਾਸ ਲੋਕ ਭਲਾਈ ਸੁਸਾਇਟੀ ਵੱਲੋਂ ਸ਼੍ਰੀ ਆਸਾ ਦੀ ਵਾਰ ਦੇ ਕੀਰਤਨ ਸਮਾਗਮ ਇਸ ਐਤਵਾਰ ਚੌਦਾਂ ਜਨਵਰੀ ਦੋ ਹਜ਼ਾਰ ਚੌਵੀ ਸਵੇਰੇ ਅੱਠ ਵਜੇ ਸਰਦਾਰ ਸੁਖਮੋਹਨ ਸਿੰਘ ਗਰੋਵਰ ਦੇ ਗ੍ਰਹਿ ਚੁਰੰਜਾ ਪਿਓਲ ਹੋਲੀ ਸਿਟੀ ਨੀਅਰ ਗੁਮਟਾਲਾ ਬਾਈਪਾਸ ਵਿਖੇ ਕਰਵਾਇਆ ਗਿਆ। ਇਸ ਮੌਕੇ ਸੁਸਾਇਟੀ ਦੇ ਸਰਪ੍ਰਸਤ ਭਾਈ ਸਾਹਿਬ ਭਾਈ ਸੁਰਿੰਦਰ ਸਿੰਘ ਅਰੋੜਾ ਵੀਰ ਜੀ, ਮੈਡਮ ਡਾਲੀ ਸਰਬਜੀਤ ਸਿੰਘ ਜੀ, ਸਰਦਾਰ ਸੁਖਮੋਹਨ ਸਿੰਘ, ਅਮਰਜੀਤ ਸਿੰਘ ਪਸਰੀਚਾ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ।
ਹਰਿ ਕੀ ਜਨ ਸਤਿਗੁਰ ਸਤਿਪੁਰਖਾ ਬਿਨੋ ਕਰੋ ਗੁਰ ਪਾਸ, ਬਿਨੋ ਕਰੋ ਗੁਰ ਪਾਸ। ਹਰਿ ਕੀ ਜਨ ਸਤਿਗੁਰ ਸਤਿਪੁਰਖਾ ਬਿਨੋ ਕਰੋ ਗੁਰ ਪਾਸ, ਬਿਨੋ ਕਰੋ ਗੁਰ ਪਾਸ। ਹਮ ਕੀਰੇ ਕਿਰਮ ਸਤਿਗੁਰ ਸਰਨਾਈ, ਹਮ ਕੀਰੇ ਸਤਿਗੁਰ ਸਰਨਾਈ। ਕਰ ਦਇਆ ਨਾਮ ਪਰਗਾਸ, ਕਰ ਦਇਆ ਨਾਮ ਪਰਗਾਸ। ਹਰਿ ਕੀ ਜਨ ਸਤਿਗੁਰ ਸਤਿਪੁਰਖਾ ਬਿਨੋ ਕਰੋ ਗੁਰ ਪਾਸ, ਬਿਨੋ ਕਰੋ ਗੁਰ ਪਾਸ।
ਆਪ ਸਭ ਜੀ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਅਤੇ ਗ੍ਰਾਹਕਾਂ ਨੂੰ ਗੁੰਮਰਾਹ ਕਰਕੇ ਤੇ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਜੀ ਨੂੰ ਗੁੰਮਰਾਹ ਤੇ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ, ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ।
ਲੋਹੜੀ ਦਾ ਤਿਉਹਾਰ ਲਮਸਟਨ ਕਲੱਬ ਵਿਖੇ ਉਤਸ਼ਾਹ ਨਾਲ ਮਨਾਇਆ ਗਿਆ। ਇਸ ਮੌਕੇ ਤੇ ਲੋਹੜੀ ਜਲਾਈ ਗਈ ਅਤੇ ਮੈਂਬਰਾਂ ਨੇ ਸ਼ਹਿਰ ਵਾਸੀਆਂ ਨੂੰ ਲੋਹੜੀ ਦੀ ਵਧਾਈ ਦਿੱਤੀ। ਇਸ ਮੌਕੇ ਤੇ secretary Ashwini Roli, finance secretary Vijay Umat, Rajiv Aneja, refreshment secretary Pawan Kapoor, sports secretary Sunil Dhir, Rajesh Gandhi, Amit Mahajan, Kapil Bhel, Pankaj Ahuja, Vinod Shinghari ਵੀ ਮੌਜੂਦ ਸਨ।
ਅਸੀਂ ਲਮਸਨ ਕਲੱਬ ਦੇ ਵਿੱਚ ਜਿਹੜੀ ਹੈ ਉਹ ਲੋਹੜੀ ਦਾ ਪ੍ਰੋਗਰਾਮ ਕਰ ਰਹੇ ਹਾਂ। ਹਰ ਸਾਲ ਦੀ ਤਰ੍ਹਾਂ ਅਸੀਂ ਸਾਰੇ ਦੁਸਹਿਰਾ, ਦੀਵਾਲੀ ਸਾਰੇ ਫੰਕਸ਼ਨ ਕਰਨੇ ਹਾਂ। ਅੱਜ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਔਰ ਸਾਰੇ ਹਿੰਦੁਸਤਾਨ ਤੋਂ ਜਿਹੜੇ ਬਾਹਰ ਸਾਰੇ ਮੁਲਕਾਂ 'ਚ ਸਾਡੇ ਸਾਥੀ ਵਸ ਰਹੇ, ਪਰਿਵਾਰ ਵਸ ਰਹੇ, ਉਹਨਾਂ ਨੂੰ ਅੱਜ ਦੇ ਦਿਨ ਦੀਆਂ ਅਤੇ ਮਾਘੀ ਦੇ ਦਿਨ ਦੀਆਂ, ਮਕਰ ਸੰਕ੍ਰਾਂਤੀ ਦੀਆਂ ਕਰੋੜਾਂ ਕਰੋੜਾਂ ਵਾਰ ਸਾਡੇ ਵੱਲੋਂ, ਸਾਰਿਆਂ ਵੱਲੋਂ, ਅਸੀਂ ਸਾਰੀ ਟੀਮ ਖੜ੍ਹੇ ਹਾਂ ਔਰ ਬਹੁਤ ਬਹੁਤ ਜ਼ਿਆਦਾ ਮੁਬਾਰਕਾਂ। ਅੱਜ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਸੰਦੇਸ਼ ਹੈ ਔਰ ਦੇਸ਼ ਵਾਸੀਆਂ ਨੂੰ ਕਿ ਸਾਰੀ ਜਿਸ ਤਰ੍ਹਾਂ ਲੜਕੀਆਂ ਦੀਆਂ ਲੋਹੜੀਆਂ ਮਨਾਉਂਦੇ ਹਾਂ ਔਰ ਬਹੁਤ ਜ਼ਿਆਦਾ ਹੁਣ ਜਿਹੜੇ ਲੜਕੀਆਂ ਦੀ ਲੋਹੜੀਆਂ ਮਨਾ ਰਹੇ ਹੈ, ਇਸ ਪ੍ਰਥਾ ਨੂੰ ਹਮੇਸ਼ਾ ਵਾਸਤੇ ਕਾਇਮ ਕੀਤਾ ਜਾਵੇ।
ਸਭ ਤੋਂ ਪਹਿਲਾਂ ਤਾਂ ਸਾਰੇ ਸ਼ਹਿਰ ਵਾਸੀਆਂ ਨੂੰ ਲੋਹੜੀ ਦੀਆਂ, ਮਕਰ ਸੰਕ੍ਰਾਂਤੀ ਦੀਆਂ ਬਹੁਤ ਬਹੁਤ ਵਧਾਈਆਂ ਜੀ। ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ ਲੈਮਸਨ ਕਲੱਬ ਦੇ ਵਿੱਚ ਲੋਹੜੀ ਦੇ ਫੰਕਸ਼ਨ ਤੇ, ਜਿਹੜਾ ਹਰ ਸਾਲ ਦੀ ਤਰ੍ਹਾਂ ਇੱਥੇ ਬੜੇ ਧੂਮਧਾਮ ਨਾਲ ਮਨਾਇਆ ਜਾਂਦਾ ਹੈ ਤੇ ਸਾਰੇ ਹੀ ਮੈਂਬਰ ਕਲੱਬ ਦੇ, ਸਾਰੇ ਅਹੁਦੇਦਾਰ, ਸਾਰੇ ਸਾਹਿਬਾਨ, ਰੋਲੀ ਸਾਹਿਬ, ਬਨਾਵਟ ਸਾਹਿਬ, ਸਾਰੇ ਇੱਥੇ ਇਕੱਠੇ ਹੋਏ ਨੇ ਜੀ।
ਅਯੋਧਿਆ ਤੋਂ ਆਏ ਪੀਲੇ ਚਾਵਲ ਦੁਰਗਿਆਣਾ ਮੰਦਿਰ ਦੇ ਪ੍ਰਧਾਨ ਲਕਸ਼ਮੀਕਾਂਤਾ ਚਾਵਲਾ ਨੇ ਅਸ਼ਨੀਲ ਜੀ ਮਹਾਰਾਜ ਨੂੰ ਭੇਂਟ ਕੀਤੇ। ਉਹਨਾਂ ਦੇ ਨਾਲ ਡਾਕਟਰ ਰਕੇਸ਼ ਸ਼ਰਮਾ, ਰਾਜੇਸ਼ ਬੰਟੂ, ਬੌਬੀ, ਮੋਹਕ, ਸਨੀ, ਪ੍ਰਧਾਨ ਨਰੇਸ਼, ਗੌਤਮ, ਮਾਧਵ, ਜੌਲੀ, ਮਨੀਸ਼, ਰਾਜੇਸ਼ ਘਈ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ।
ਅਯੋਧਿਆ ਹੀ ਭਵਯ ਮੰਦਿਰ ਬਣ ਰਿਹਾ, ਉਹਦੇ ਸਬੰਧ ਚ ਜਿਹੜਾ ਇੱਥੇ ਲੋਕਲ ਕਲਸ਼ ਵੰਡੇ ਜਾ ਰਹੇ ਸੀ, ਕੁਝ ਲੋਕ ਰਹਿ ਗਏ ਸੀ, ਉਹਨਾਂ ਦੇ ਫੋਨ ਤੇ ਫੋਨ ਆ ਰਿਹਾ ਜੋ ਉਹਨਾਂ ਨੂੰ ਵੀ, ਜਿਨ੍ਹਾਂ 'ਚ ਸੁਨੀਲ ਜੀ ਮਹਾਰਾਜ, ਰੈਣਾ ਜੀ, ਸਾਰਿਆਂ ਨੂੰ ਸੱਦ ਕੇ ਦਿੱਤੇ ਗਏ। ਅੱਜ ਗੱਲ ਦੀ ਇਸ ਕਰ ਖੁਸ਼ੀ ਹੈ ਕਿ ਜਿੰਨੇ ਲੋਕ ਮੰਗਦੇ ਉਹ ਡਿਮਾਂਡ ਪੂਰੀ ਕੀ ਉਨੀ ਹੋਰ ਆ ਜਾਂਦੀ ਹੈ, ਪਰ ਬੜਾ ਚੰਗਾ ਲੱਗਦਾ। ਇਸ ਕਰ ਮੈਂ ਲੋਕਾਂ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਕਿ ਇਹ ਜਿਹੜੀ ਪੰਜ ਸੌ ਸਾਲ ਤੋਂ ਬਾਅਦ ਦੀਵਾਲੀ ਆ ਰਹੀ ਹੈ, ਥੋੜੇ ਦਿਨ ਪਹਿਲਾਂ ਇਹੀ ਲੋਕਾਂ ਨੂੰ ਕਹਿ ਰਹੇ ਸੀ ਕਿ ਇਹ ਦੀਵਾਲੀ, ਪਰ ਜਿਸ ਘਰ 'ਚ ਮੁਹੱਲੇ 'ਚ ਜਾਈਦਾ ਲੋਕੀ ਬਹੁਤ ਜ਼ਿਆਦਾ ਉਤਸ਼ਾਹਿਤ ਆ। ਤੇ ਅਸੀਂ ਰਾਮ ਜੀ ਅੱਗੇ ਇਹੋ ਅਰਦਾਸ ਕਰਦੇ ਹਾਂ ਕਿ ਇਸ ਤਰ੍ਹਾਂ ਹੀ ਲੋਕਾਂ ਦਾ ਉਤਸ਼ਾਹ ਬਣਿਆ ਰਹੇ।
ਸ਼ਿਵਾਲਾ ਬਾਗ ਪਾਈਆਂ ਵਿਖੇ ਲੋਹੜੀ ਦਾ ਪਰਵ ਸਮੂਹ ਕਮੇਟੀ ਮੈਂਬਰਾਂ ਵੱਲੋਂ ਬੜੀ ਧੂਮਧਾਮ ਨਾਲ ਮਨਾਇਆ ਗਿਆ। ਮੰਦਿਰ ਵਿਖੇ ਲੋਹੜੀ ਬਾਲੀ ਗਈ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਕਾਮਨਾ ਕੀਤੀ ਗਈ। ਕਮੇਟੀ ਦੇ ਮੀਤ ਪ੍ਰਧਾਨ ਅਸ਼ੋਕ ਸ਼ਰਮਾ, ਸ਼ਿਵਾਲਾ ਬਾਗ ਪਾਈਆਂ ਦੇ ਪੀਆਰਓ ਵਿਜੇ ਰੋਲੀ, ਸੰਜੇ ਅਰੋੜਾ, ਅਸ਼ਵਨੀ ਸ਼ਰਮਾ, ਪ੍ਰਮੋਦ ਮਹਾਜਨ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ।
आज लोहड़ी के उपरांत सभी प्रकार से ठाकुर जी की पूजा की गई। उसके बाद में पूरी संगत के साथ लोहड़ी का पर्व धूमधाम के साथ शिवाला बाग भाइया मनाया गया। जो भी आज के दिन श्री गणेश जी महाराज का और ये उत्सव करता है, उसके घर में सदैव खुशहाली रहती है।
ਲੋਹੜੀ ਦੀ ਅ, ਸਾਰੇ ਅੰਮ੍ਰਿਤਸਰ ਵਾਸੀਆਂ ਨੂੰ ਵਧਾਈ ਦਿੰਦਾ। ਲੋਹੜੀ ਦਾ ਇਹ ਤਿਉਹਾਰ ਜਿਹੜਾ ਸ਼ਿਵਾਲਾ ਬਾਗ ਭਾਈਆਂ ਦੇ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ ਔਰ ਅ, ਸਾਰੀ ਜਨਤਾ ਇੱਥੇ ਜਿਹੜੀ ਭਗਤ ਲੋਕ ਆਏ ਆ, ਸਾਰੇ ਪ੍ਰਸੰਨ ਹੈ ਔਰ ਖੁਸ਼ ਹੈ।
ਲੋਹੜੀ ਪਰਵ ਅੱਜ ਸ਼ਿਵਾਲਾ ਬਾਗ ਭਾਈਆਂ ਦੇ ਵਿੱਚ ਬੜੇ ਉਤਸ਼ਾਹ ਦੇ ਨਾਲ ਹਰ ਸਾਲ ਦੀ ਤਰ੍ਹਾਂ ਮਨਾਇਆ ਜਾ ਰਿਹਾ ਹੈ। ਸਭ ਨੂੰ ਬਹੁਤ ਬਹੁਤ ਮੁਬਾਰਕ ਹੋਵੇ।
सारे पंजाब में लोहड़ी का त्यौहार बहुत उत्साह से मनाया जाता है। हम भी आज शिवाला बाग भाइयों में भक्तों के साथ मिलकर लोहड़ी का त्यौहार मना रहे हैं। सारे धर्मों को चाहिए कि हर धर्म की पूजा करनी चाहिए और हर धर्म के साथ मिलकर रहना चाहिए। यही हमारा संदेश है और भोले बाबा की सबके ऊपर कृपा रहे।
ਸਾਈਂ ਮੀਆਂ ਮੀਰ ਜੀ ਦੇ ਵੰਸ਼ ਅਲੀ ਰਜਾ ਦੇ ਸੇਵਾਦਾਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਪੁੱਜੇ। ਇਸ ਮੌਕੇ ਉਹਨਾਂ ਵੱਲੋਂ ਮੱਥਾ ਟੇਕਿਆ ਗਿਆ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਗਈ। ਉਹਨਾਂ ਵੱਲੋਂ ਇਸ ਪਵਿੱਤਰ ਦਿਹਾੜੇ ਦੇ ਮੌਕੇ ਤੇ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਨੂੰ ਵਧਾਈ ਦਿੱਤੀ ਗਈ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਨੇ ਦੱਸਿਆ ਕਿ ਮਾਘੀ ਦਾ ਦਿਨ ਬਹੁਤ ਵੱਡਭਾਗਾ ਦਿਨ ਹੈ ਅਤੇ ਉਹ ਇਸ ਦਿਨ ਦੀ ਸਭ ਨੂੰ ਵਧਾਈ ਦਿੰਦੇ ਹਨ। ਇਸ ਮੌਕੇ ਤੇ ਅਮਰਜੀਤ ਸਿੰਘ ਸੋਹਲ, ਬਾਬਾ ਸੁਲੱਖਣ ਸਿੰਘ ਪੰਜਵੜ, ਰੁਪਿੰਦਰ ਸਿੰਘ ਸ਼ਾਮਪੁਰਾ, ਮਾਨਵ ਅਧਿਕਾਰ ਵੈਲਫੇਅਰ ਸੁਸਾਇਟੀ ਦੇ ਕੌਮੀ ਪ੍ਰਧਾਨ ਕਮਲ ਪਹਿਲਵਾਨ, ਮਮਤਾ ਮਹਾਜਨ, ਬਿੰਨੀ ਸੋਹਲ, ਸਤਨਾਮ ਸਿੰਘ, ਆਸ਼ੂ ਮਹਾਜਨ, ਨੀਲਮ, ਮਧੂ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ।
ਅੱਜ ਦੇ ਦਿਨ ਜੋ ਇਹ ਸ੍ਰੀ ਹਰਿਮੰਦਰ ਸਾਹਿਬ ਵਿਖੇ ਸਾਰੀ ਸੰਗਤ ਦੇ ਨਾਲ ਇੱਥੇ ਨਤਮਸਤਕ ਹੋਏ ਆ। ਜੋ ਮਾਘੀ ਵਾਲੇ ਦਿਨ ਗੁਰੂ ਅਰਜਨ ਪਾਤਸ਼ਾਹ ਜੀ ਨੇ ਸਾਈਂ ਮੀਆਂ ਮੀਰ ਜੀ ਤੋਂ ਹਰਿਮੰਦਰ ਸਾਹਿਬ ਦਾ ਨੀਂਹ ਪੱਥਰ ਰਖਵਾਇਆ ਸੀ ਤੇ ਅੱਜ ਇਹ ਬਹੁਤ ਵਡਭਾਗਾ ਦਿਨ ਹੈ ਤੇ ਉਹਦੇ ਸੰਬੰਧ ਦੇ ਵਿੱਚ ਸਾਰੀਆਂ ਸੰਗਤਾਂ ਇੱਥੇ ਨਤਮਸਤਕ ਹੋਈਆਂ। ਅਕਾਲ ਤਖਤ ਸਾਹਿਬ ਵੀ ਨਤਮਸਤਕ ਹੋਏ ਆ ਤੇ ਸ੍ਰੀ ਹਰਿਮੰਦਰ ਸਾਹਿਬ ਵੀ।
ਇਹ ਬਹੁਤ ਵੱਡਾ ਸੁਭਾਗਾ ਦਿਨ ਹੈ ਸਾਡੇ ਜੀਵਨ ਵਿੱਚ, ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਨੀਂਹ ਸਤਿਗੁਰੂ ਪੰਚਮ ਪਾਤਸ਼ਾਹ ਜੀ ਨੇ ਆਪ ਪੰਜੀ ਸਾਲ ਦੀ ਅਵਸਥਾ ਵਿੱਚ ਸੰਨ ਪੰਦਰਾਂ ਸੌ ਅਠਾਸੀ ਵਿੱਚ ਸਾਈਂ ਮੀਆਂ ਮੀਰ ਜੀ ਨੂੰ, ਜੋ ਅਠੱਤੀ ਸਾਲ ਦੀ ਉਮਰ ਵਿੱਚ ਸਨ ਉਸ ਵਕਤ, ਉਹਨਾਂ ਨੂੰ ਬਹੁਤ ਹੀ ਅਦਬ ਸਤਿਕਾਰ ਸਹਿਤ ਆਪਣੇ ਪਾਸ ਬੁਲਾ ਕੇ ਮਾਘੀ ਵਾਲੇ ਦਿਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਨੀਂਹ ਰਖਵਾਈ। ਇਹ ਸੱਚੇ ਪਾਤਸ਼ਾਹ ਮਹਾਰਾਜ ਦੀ ਆਪਣੀ ਇੱਕ ਅਦੁੱਤੀ ਕਿਸਮ ਦੀ ਖੇਲ ਹੈ।
Fastway ਦਾ ਫਿਲਮੀ ਚੈਨਲ ਨੰਬਰ ਦੋ ਸੌ ਚਾਲੀ ਤੇ, Fastway ਮੂਵੀ ਚੈਨਲ ਨੰਬਰ ਦੋ ਸੌ ਇਕਤਾਲੀ ਤੇ, Fastway ਮੈਟਰੋ ਚੈਨਲ ਨੰਬਰ ਦੋ ਸੌ ਬਤਾਲੀ ਤੇ, Fastway ਮਿਊਜ਼ਿਕ ਚੈਨਲ ਨੰਬਰ ਦੋ ਸੌ ਤਰਤਾਲੀ ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਛਪੰਜਾ, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਤਰੇਹਠ ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਵਿਖੇ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਇਕਤਾਲੀ ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਬਤਾਲੀ ਤੇ ਕੀਤਾ ਜਾਂਦਾ ਹੈ। Fastway ਦੇ ਲੋਕਲ ਚੈਨਲਾਂ ਤੇ ਐਡਵਰਟੀਜ਼ਮੈਂਟ ਦੇਣ ਲਈ ਫੋਨ ਨੰਬਰ ਸੱਤ ਜ਼ੀਰੋ ਜ਼ੀਰੋ ਨੌਂ ਤਿੰਨ ਜ਼ੀਰੋ ਅੱਠ ਅੱਠ ਤਿੰਨ ਤਿੰਨ ਤੇ ਸੰਪਰਕ ਕੀਤਾ ਜਾ ਸਕਦਾ ਹੈ। ਥਾਣਾ ਸੀ ਡਿਵੀਜ਼ਨ ਵੱਲੋਂ ਚੋਰੀ ਦੀਆਂ ਤਿੰਨ ਐਕਟਿਵਾਵਾਂ ਸਮੇਤ ਇੱਕ ਦੋਸ਼ੀ ਨੂੰ ਕਾਬੂ ਕੀਤਾ ਗਿਆ ਅਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਥਾਣਾ ਘਰਿੰਡਾ ਵੱਲੋਂ ਇੱਕ ਦੋਸ਼ੀ ਨੂੰ ਕਾਬੂ ਕਰ ਉਸ ਪਾਸੋਂ ਬੱਤੀ ਬੋਰ ਨਜਾਇਜ਼ ਪਿਸਤਲ ਅਤੇ ਇੱਕ ਜਿੰਦਾ ਰੌਂਦ ਬਰਾਮਦ ਕੀਤਾ ਗਿਆ ਅਤੇ ਉਸ ਖਿਲਾਫ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਥਾਣਾ ਛੇਹਰਟਾ ਵੱਲੋਂ ਰਾਤ ਸਮੇਂ ਦੁਕਾਨਾਂ ਦੇ ਸ਼ਟਰ ਤੋੜ ਕੇ ਦੁਕਾਨਾਂ ਵਿੱਚ ਚੋਰੀਆਂ ਕਰਨ ਵਾਲੇ ਦੋ ਦੋਸ਼ੀ ਕਾਬੂ ਕੀਤੇ ਗਏ ਹਨ। ਬਦਨਾਮ ਗੈਂਗਸਟਰ ਹੈਪੀ ਜੱਟ ਦੇ ਮੁੱਖ ਸਰਗਣੇ ਸਾਹਿਲ ਪਾਸੋਂ ਤਿੰਨ ਕਿਲੋ ਹੈਰੋਇਨ ਅਤੇ ਕਤਲ ਦੀ ਵਾਰਦਾਤ ਵਿੱਚ ਵਰਤਿਆ ਹਥਿਆਰ ਬਰਾਮਦ ਕਰ ਮਾਮਲਾ ਦਰਜ ਕੀਤਾ ਗਿਆ ਹੈ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਵੇਖੋਗੇ ਧੂਮ-ਧਾਮ ਨਾਲ ਮਨਾਈ ਗਈ ਬੇਟੀ ਦੀ ਲੋਹੜੀ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ।
फनलैंड, अपने बच्चों को नेचर का अनुभव और राइड्स का फन दीजिए। आइए कंपनी बाग में सबके मनपसंद फनलैंड में और मजे लीजिए बेशुमार rides, boating, restaurant, horse riding, artificial zoo, dance और बहुत सारी एक्साइटिंग एक्टिविटीज का। एंट्री सिर्फ पाँच रुपए से शुरू। Funland in your city, unlimited fun.
तुझे देखा हुआ पागल पागल, तेरी बॉडी जैसे बादल बादल। पास आ जाने जा बन मेरी Yamaha। Let me let me let me hit the throttle। Let me make you move। Let me make you move। Call me bad boy baby, ਬੰਦਾ ਥੋੜਾ crack ਹੈ। ਜਾਨ ਲੈਵਾ ਜਾਨ ਲੈਵਾ ਰੇਜ਼ਰ ਮੇਰਾ swag ਹੈ। Let me make you move। Let me make you move। Call me bad boy।
Baby ਬੰਦਾ ਥੋੜਾ crack ਹੈ, ਜਾਨਲੇਵਾ ਜਾਨਲੇਵਾ ਰੇਜ਼ਰ ਮੇਰਾ ਸਵੈਗ ਹੈ।
ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਸ਼ਿਵ ਸੈਨਾ ਗੁਰੂ ਨਗਰੀ ਅੰਮ੍ਰਿਤਸਰ ਛਿਆਟਾ ਨਿਵਾਸੀ ਆਪਣੀ ਛੋਟੀ ਫਰਿਸ਼ਤੇ ਧੀ ਸੁਖਨਾਥ ਦੀ ਪਹਿਲੀ ਲੋਹੜੀ ਢੋਲ ਦੀ ਥਾਪ ਤੇ ਧੂਮਧਾਮ ਨਾਲ ਮਨਾਉਂਦਿਆਂ ਹੋਇਆ ਕਾਰਜਕਾਰੀ ਪ੍ਰਧਾਨ ਏਕਨਾਥ ਸ਼ਿੰਦੇ ਗਰੁੱਪ ਨੇ ਲੋਕਾਂ ਨੂੰ ਸੁਨੇਹਾ ਦਿੱਤਾ ਕਿ ਧੀ ਪੁੱਤ ਬਰਾਬਰ ਹੁੰਦੇ ਹਨ, ਸਾਨੂੰ ਆਪਣੀ ਸੋਚ ਨੂੰ ਉੱਚਾ ਰੱਖਣਾ ਚਾਹੀਦਾ ਹੈ। ਸੁਖਦੇਵ ਸੰਧੂ ਅਤੇ ਉਹਨਾਂ ਦੀ ਪਤਨੀ ਹਰਪ੍ਰਿਆ ਕੌਰ ਸੰਧੂ ਨੇ ਦੱਸਿਆ ਕਿ ਉਹਨਾਂ ਦੀ ਬੇਟੀ ਦਾ ਜਨਮ ਤਿੰਨ ਦਸੰਬਰ ਦੋ ਹਜ਼ਾਰ ਤੇਈ ਨੂੰ ਹੋਇਆ ਸੀ। ਉਹਨਾਂ ਨੇ ਆਪਣੀ ਬੇਟੀ ਦੀ ਪਹਿਲੀ ਲੋਹੜੀ ਬਹੁਤ ਧੂਮਧਾਮ ਨਾਲ ਮਨਾਈ ਹੈ।
ਅੱਜ ਮੇਰੇ ਲਈ, ਮੇਰੇ ਪਰਿਵਾਰ ਲਈ ਬਹੁਤ ਖੁਸ਼ੀ ਦਾ ਦਿਨ ਆ ਕਿ ਅੱਜ ਸਾਡੇ ਘਰ ਪਹਿਲਾ ਜੀ ਸਾਡੀ ਮੇਰੀ ਬੇਟੀ ਨੇ ਜਨਮ ਲਿਆ ਅਤੇ ਪਰਮਾਤਮਾ ਕਰੇ ਇਹ ਵਧੇ ਫੁੱਲੇ ਅਤੇ ਮੈਨੂੰ ਬਹੁਤ ਖੁਸ਼ੀ ਆ। ਇਹ ਬੇਟੀ ਵੀ ਬੇਟਿਆਂ ਬਰਾਬਰ ਹੈ ਅਤੇ ਪਰਮਾਤਮਾ ਕਰੇ ਹਰ ਘਰ 'ਚ ਹਰ ਇੱਕ ਪੰਜਾਬ ਦਾ ਜੀਅ ਜਿਹੜਾ ਵਾ, ਪੰਜਾਬ ਦਾ ਪਰਿਵਾਰ ਆ, ਬੇਟੀ ਦੀ ਲੋਹੜੀ ਮਨਾਵੇ ਅਤੇ ਬੇਟੇ ਵਾਂਗੂ ਹੀ ਪਿਆਰ ਦੇਵੇ।
ਸਾਡੇ ਘਰ ਵੀ ਅੱਜ ਬੇਟੀ ਹੋਈ ਹੈ ਅਤੇ ਮੈਂ ਵੀ ਇਹੀ ਸੇਮ ਆਪਣੇ ਹਸਬੈਂਡ ਵਾਲੀ ਗੱਲ ਕਹਾਂ ਕਹਿਣਾ ਚਾਹਾਂਗੀ ਕਿ ਬੇਟੀਆਂ ਬੇਟੇ 'ਚ ਕੋਈ ਫਰਕ ਨਹੀਂ ਹੋਣਾ ਚਾਹੀਦਾ ਅਤੇ ਅਸੀਂ ਤਾਂ ਹੀ ਬੇਟੀ ਦੀ ਵੀ ਅਸੀਂ ਪ੍ਰੋਪਰ ਲੋਹੜੀ ਮਨਾ ਰਹੇ ਹਾਂ।
ਮੰਦਿਰ ਮਾਡਲ ਟਾਊਨ ਵਿਖੇ ਸੰਗਰਾਂਦ ਦਾ ਦਿਹਾੜਾ ਬੜੀ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਤੇ ਡਾਕਟਰ ਰਾਜਕੁਮਾਰ ਵੇਰਕਾ, ਵਿਕਰਮ ਸ਼ਰਮਾ, ਸਤੀਸ਼ ਵਰਮਾ ਮੌਜੂਦ ਸਨ ਅਤੇ ਮਹੰਤ ਦੇਵੀਦਾਸ ਵੱਲੋਂ ਨਾਮ ਸਿਮਰਨ ਕਰ ਸੰਗਤਾਂ ਨੂੰ ਨਿਹਾਲ ਕੀਤਾ ਗਿਆ।
ਮਾਘ ਦਾ ਮਹੀਨਾ ਐਤਵਾਰ, ਮਾਘ ਦਾ ਮਹੀਨਾ ਐਤਵਾਰ, ਮਾਘ ਦਾ ਮਹੀਨਾ ਐਤਵਾਰ, ਸੁਣਨ ਵਾਲਿਆਂ ਦਾ ਭਲਾ, ਸੁਣਾਉਣ ਵਾਲਿਆਂ ਦਾ ਭਲਾ, ਸਭ ਤੇ ਸੁਲੱਖਣਾ ਬੀਤੀ ਭਾਗੀ ਭਰਿਆ, ਮਾਲ ਮੁਲਕ ਤੇ ਸੁੱਖ ਰੱਖਣਾ ਹੈ ਮਹਾਰਾਣੀ, ਸਾਰਿਆਂ ਨੂੰ ਆਪਣੇ ਚਰਨਾਂ 'ਚ ਲਾ ਕੇ ਰੱਖਣਾ, ਨਾਮ ਦਾਨ ਬਖਸ਼ਣਾ, ਚਰਨਾਂ ਦਾ ਧਿਆਨ ਬਖਸ਼ਣਾ।
ਸੁੰਦਰ ਨਗਰ ਵਿਖੇ ਅਮਰ ਗਿਆਨ ਪਰਮਧਾਮ ਵੈਲਫੇਅਰ ਸੁਸਾਇਟੀ ਵੱਲੋਂ ਇੱਕ ਸੌ ਸਤਾਈਵਾਂ ਮਹੀਨਾਵਾਰ ਵਿਧਵਾ ਰਾਸ਼ਨ ਅਤੇ ਪੈਨਸ਼ਨ ਵੰਡ ਸਮਾਗਮ ਕਰਵਾਇਆ ਗਿਆ। ਇਸ ਮੌਕੇ ਸੰਜੀਵ ਸ਼ਰਮਾ, ਰਮੇਸ਼ ਰਾਮਪਾਲ, ਦੇਸਰਾਜ ਸੋਈ, ਸੁਰਜੀਤ ਕੁਮਾਰ, ਪਵਨ ਮਹਾਜਨ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ।
ਅੱਜ ਮਕਰ ਸੰਕ੍ਰਾਂਤੀ ਦੇ ਸ਼ੁਭ ਅਵਸਰ ਤੇ ਅਖੰਡ ਪਰਮਧਾਮ ਆਸ਼ਰਮ ਵੱਲੋਂ ਮਹੀਨਾਵਾਰੀ ਵਿਧਵਾ ਰਾਸ਼ਨ ਵਿਤਰਨ ਕੀਤਾ ਜਾਂਦਾ ਹੈ।
ਕਿ ਵੀਹ ਔਰ ਬਾਈ ਵਾਲੇ ਪ੍ਰੋਗਰਾਮ ਵਿੱਚ, ਸ਼ੋਭਾ ਯਾਤਰਾ ਵਿੱਚ ਔਰ ਜਿਹੜਾ ਪ੍ਰਾਣ ਪ੍ਰਤਿਸ਼ਠਾ ਦਾ ਸਮਾਰੋਹ ਹੈ, ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ। ਸਭ ਜਿਹੜਿਆਂ ਨੂੰ ਬਹੁਤ ਬਹੁਤ ਵਧਾਈ।
ਮੰਦਿਰ ਮਾਡਲ ਟਾਊਨ ਵਿਖੇ ਲੋਹੜੀ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਵਿਜੇ ਕੁਮਾਰ ਪ੍ਰਧਾਨ, ਵਿਕਰਮ ਪ੍ਰਧਾਨ, ਯਸ਼ਪਾਲ ਜੋਸ਼ੀ, ਮਹੰਤ ਦੇਵੀਦਾਸ ਮੌਜੂਦ ਸਨ।
ਰਾਮ ਤੀਰਥ ਭਗਵਾਨ ਵਾਲਮੀਕੀ ਆਸ਼ਰਮ ਵਿਖੇ ਮਕਰ ਸੰਕ੍ਰਾਂਤੀ ਦੇ ਮੌਕੇ ਤੇ ਭਾਰੀ ਗਿਣਤੀ ਵਿੱਚ ਸੰਗਤਾਂ ਨੇ ਮੱਥਾ ਟੇਕਿਆ ਅਤੇ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਤੇ ਗੱਦੀ ਨਸ਼ੀਨ ਮਹੰਤ ਮਲਕੀਤ ਨਾਥ ਜੀ ਮਹਾਰਾਜ ਅਤੇ ਚੇਅਰਮੈਨ ਓਮ ਪ੍ਰਕਾਸ਼ ਗੱਬਰ ਨੇ ਦੇਸ਼ ਵਾਸੀਆਂ ਨੂੰ ਲੋਹੜੀ ਅਤੇ ਮਕਰ ਸੰਕ੍ਰਾਂਤੀ ਦੀ ਵਧਾਈ ਦਿੱਤੀ। ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ।
ਅੱਜ ਦਾ ਜੋ ਸ਼ੁਭ ਦਿਹਾੜਾ ਮਾਘੀ ਦਾ ਮਹੀਨਾ ਜੋ ਚੱਲ ਰਿਹਾ, ਬਹੁਤ ਹੀ ਪਾਵਨ ਵਾਲਮੀਕ ਤੀਰਥ ਦੇ ਉੱਤੇ ਸੰਗਤ ਜਿਹੜੀ ਉਹ ਨਤਮਸਤਕ ਹੋਣ ਵਾਸਤੇ ਆਈ ਆ। ਜਿੰਨੀ ਵੀ ਸੰਗਤ ਆਈ ਆ ਇਸ ਸ਼ੁਭ ਦਿਹਾੜੇ ਦੀ, ਸਭ ਨੂੰ ਲੱਖ ਲੱਖ ਵਧਾਈ ਦਿੰਦੇ।
ਸ਼ੁਭ ਦਿਹਾੜਾ ਬੜਾ ਸ਼ਰਧਾ ਪੂਰਵਕ ਹੈ। ਲੋਹੜੀ ਤੇ ਮਾਘੀ ਦੀ ਸਾਰੀਆਂ ਸੰਗਤ ਨੂੰ ਲੱਖ ਲੱਖ ਵਧਾਈ। ਅੱਜ ਸ਼ੁਭ ਸੰਗਰਾਂਦ ਦਾ ਦਿਨ ਬੜੀ ਸ਼ਰਧਾ ਦੇ ਨਾਲ ਸੰਤ ਮਲਕੀਤ ਨਾਥ ਜੀ ਦੇ ਡੇਰੇ ਤੇ ਪਾਵਨ ਵਾਲਮੀਕੀ ਤੀਰਥ ਵਿਖੇ ਮਨਾਇਆ ਗਿਆ, ਜਿੱਥੇ ਕਿ ਹਜ਼ਾਰਾਂ ਦੀ ਤਾਦਾਦ 'ਚ ਸੰਗਤਾਂ ਨੇ ਆ ਕੇ ਨਤਮਸਤਕ ਹੋਏ।
ਸ਼੍ਰੀ ਆਰਤੀ ਸ਼ਿਵ ਦੁਰਗਾ ਮੰਦਿਰ ਟਰਸਟ ਕਰਤਾਰ ਨਗਰ ਛੇਹਰਟਾ ਅੰਮ੍ਰਿਤਸਰ ਵਿਖੇ ਪਰਮ ਸੰਤ ਅਦਵੈਤ ਸਰੂਪ ਸ਼੍ਰੀ ਆਰਤੀ ਦੇਵਾ ਮਹਾਰਾਜ ਜੀ ਦੀ ਪ੍ਰਧਾਨਗੀ ਹੇਠ ਮਾਘ ਮਹੀਨੇ ਦੇ ਨਾਮ ਦਾ ਜਾਪ ਅਤੇ ਸਤਸੰਗ ਕਰਵਾਇਆ ਗਿਆ ਅਤੇ ਸੰਗਰਾਂਦ ਮੌਕੇ ਖਿਚੜੀ ਪ੍ਰਸ਼ਾਦ ਵਰਤਾਇਆ ਗਿਆ। ਇਸ ਮੌਕੇ ਸੋਹਨ ਲਾਲ, ਮੋਹਨ ਲਾਲ, ਦਵਿੰਦਰ ਬਿੱਲੂ, ਸੁਮਿਤ ਸ਼ਾਸਤਰੀ ਵੀ ਹਾਜ਼ਰ ਸਨ।
आज मकर संक्रांति की रामलला के भवन की अयोध्या में जो बन रहा है, उसकी लख लख बधाई हो, मुबारक हो। तो आज जो मकर संक्रांति की भी शुभकामना हो। पो महीना समाप्त हुआ, माघ महीना आरंभ हुआ। पो महीना समाप्त हुआ, माघ महीना आरंभ हुआ। पो महीना समाप्त हुआ।
ਸੰਗਰਾਂਦ ਦੇ ਮੌਕੇ ਤੇ ਬੜਾ ਹਨੂਮਾਨ ਮੰਦਿਰ ਵਿਖੇ ਝੰਡਾ ਚੜਾਇਆ ਗਿਆ। ਇਸ ਮੌਕੇ ਤੇ ਪ੍ਰਧਾਨ ਲਕਸ਼ਮੀਕਾਂਤਾ ਚਾਵਲਾ, ਹਨੂਮਾਨ ਮੰਦਿਰ ਦੇ ਚੇਅਰਮੈਨ ਡਾਕਟਰ ਰਕੇਸ਼ ਸ਼ਰਮਾ, ਰਾਜੇਸ਼ ਕੁਮਾਰ ਬਿੰਟੂ ਅਤੇ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ। ਦਰਗਾਹ ਖਵਾਜਾ ਗਰੀਬ ਨਿਵਾਸ ਹਾਈਡ ਮਾਰਕੀਟ ਵਿਖੇ ਮੁੱਖ ਸੇਵਾਦਾਰ ਅਮਰਜੀਤ ਸਿੰਘ ਸੋਹਲ ਦੀ ਪ੍ਰਧਾਨਗੀ ਹੇਠ ਲੋਹੜੀ ਦਾ ਤਿਉਹਾਰ ਮਨਾਇਆ ਗਿਆ। ਇਸ ਮੌਕੇ ਤੇ ਮਮਤਾ ਮਹਾਜਨ, ਬਿੰਨੀ ਸੋਹਲ, ਸਤਨਾਮ ਸਿੰਘ, ਆਸ਼ੂ ਮਹਾਜਨ, ਨੀਲਮ, ਮਧੂ, ਮੋਨੂ, ਚੰਨਪ੍ਰੀਤ ਸਿੰਘ, ਰਿੰਪੀ, ਪ੍ਰਿਯੰਕਾ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ।
ਅੱਜ ਇੱਕ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ। ਜਿਨ੍ਹਾਂ ਦੇ ਘਰ ਧੀਆਂ, ਜਿਨ੍ਹਾਂ ਦੇ ਘਰ ਪੁੱਤਰ ਹੈ, ਉਹਨਾਂ ਦੀ ਲੋਹੜੀ ਵੀ ਮਨਾਈ ਜਾ ਰਹੀ ਹੈ। ਸਤਿਗੁਰੂ ਖਾਜਾ ਗਰੀਬ ਨਵਾਜ਼ ਦੀ ਦਰਗਾਹ ਹੈ ਸੋਲਾਂ ਸੌ ਤੇਈ ਦੀ। ਇਸ ਜਗ੍ਹਾ ਤੇ ਧੀਆਂ ਨੂੰ ਨਵਾਜਿਆ ਗਿਆ ਹੈ ਔਰ ਅੱਜ ਦਾ ਦਿਨ ਬਹੁਤ ਖਾਸ ਦਿਨ ਸੀ, ਜਿਸ ਦਿਨ ਹਰਿਮੰਦਰ ਸਾਹਿਬ ਦੇ ਵਿੱਚ ਸਾਈਂ ਮੀਆਂ ਮੀਰ ਜੀ ਨੇ ਨੀਂਹ ਪੱਥਰ ਰੱਖਿਆ ਸੀ।
ਠਾਕੁਰ ਦੁਆਰਾ ਗੱਦੀ ਸ਼੍ਰੀ ਬਾਬਾ ਲਾਲ ਦਿਆਲ ਚੌਂਕਾ ਮੇੜੋੜੀ ਵਿਖੇ ਮਹੰਤ ਸ਼੍ਰੀ ਆਨੰਦ ਦਾਸ ਮਹਾਰਾਜ ਦੀ ਅਗਵਾਈ ਵਿੱਚ ਸੰਗਰਾਂਦ ਦਾ ਦਿਹਾੜਾ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਭਜਨ ਮੰਡਲੀਆਂ ਵੱਲੋਂ ਬਾਬਾ ਲਾਲ ਦਿਆਲ ਜੀ ਦੇ ਭਜਨ ਗਾਏ ਗਏ।
ਸੰਗਤਾਂ ਵੱਲੋਂ ਮੱਥਾ ਟੇਕ ਕੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਗਈ ਅਤੇ ਲੰਗਰ ਵੀ ਅਟੁੱਟ ਵਰਤਾਇਆ ਗਿਆ। ਸ਼੍ਰੀ ਰਘੁਨਾਥ ਮੰਦਿਰ ਵਿਜੇ ਨਗਰ ਬਟਾਲਾ ਰੋਡ ਵਿਖੇ ਲੋਹੜੀ ਦਾ ਤਿਉਹਾਰ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਸੰਗਤਾਂ ਨੇ ਮੰਦਿਰ ਵਿਖੇ ਮੱਥਾ ਟੇਕਿਆ ਅਤੇ ਸਰਬੱਤ ਦੀ ਤੰਦਰੁਸਤੀ ਲਈ ਅਰਦਾਸ ਕੀਤੀ। ਇਸ ਮੌਕੇ ਪ੍ਰਧਾਨ ਜੋਗਿੰਦਰਪਾਲ ਸਰੀਨ, ਰਾਜਕੁਮਾਰ ਪੱਪੂ, ਕਮਲ ਕੁਮਾਰ, ਵਿਨੋਦ ਸ਼ਰਮਾ, ਵਿਵੇਕ ਸ਼ਰਮਾ, ਅਸ਼ਵਨੀ ਕੁਮਾਰ ਹਾਜ਼ਰ ਸਨ।
ਸਾਰੇ ਇਲਾਕਾ ਨਿਵਾਸੀਆਂ ਨੂੰ ਰਘੁਨਾਥ ਮੰਦਰ ਕਮੇਟੀ ਵੱਲੋਂ ਲੋਹੜੀ ਦੀ, ਮੱਘਰ ਸੰਕ੍ਰਾਂਤੀ ਦੀ ਲੱਖ ਲੱਖ ਵਧਾਈ ਹੋਵੇ। ਅੱਜ ਜਿਹੜੀ ਬੇਨਤੀ ਕੀਤੀ ਹੈ ਕਿ ਸਾਰੇ ਦੇ ਘਰ ਦੇ ਵਿੱਚ ਖੁਸ਼ੀ ਆਵੇ, ਮਾਂ ਮਾਈ ਸਭ ਨੂੰ ਖੁਸ਼ੀਆਂ ਭਰਿਆ ਲੋਹੜੀ ਦਾ ਤਿਉਹਾਰ ਤੇ ਮੱਘਰ ਸੰਕ੍ਰਾਂਤੀ ਦਾ ਤਿਉਹਾਰ ਜਿਹੜਾ ਵਾ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ।
ਅਰਦਾਸ ਇਹੋ ਕਰਦੇ ਆ ਕਿ ਪ੍ਰਮਾਤਮਾ ਇਸ ਪ- ਸੰਸਾਰ ਤੇ ਸੁੱਖ ਸ਼ਾਂਤੀ ਲਿਆਈ, ਇਹ ਲਹਿਰਾਂ ਬਹਿਰਾਂ ਕਰਨਾ, ਕਿਰਪਾ ਕਰਨਾ, ਮਿਹਰ ਭਰਿਆ ਹੱਥ ਰੱਖਣਾ, ਸੁੱਖ ਸ਼ਾਂਤੀ ਸਭ ਤੇ ਲਹਿਰਾਂ ਬਹਿਰਾਂ ਕਰਨਾ ਮਹਾਰਾਜ।
ਸਤਿਗੁਰੂ ਸ਼੍ਰੀ ਬਾਬਾ ਲਾਲ ਦਿਆਲ ਜੀ ਦਾ ਛੇ ਸੌ ਉਣੱਤਰਵਾਂ ਜਯੰਤੀ ਮਹਾ ਉਤਸਵ ਠਾਕੁਰ ਦੁਆਰਾ ਗੱਦੀ ਸ਼੍ਰੀ ਬਾਬਾ ਲਾਲ ਦਿਆਲ ਚੌਂਕ ਕਰਮੇ ਡਿਉਢੀ ਵਿਖੇ ਗਿਆਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਸ਼ਰਧਾ ਭਾਵਨਾ ਨਾਲ ਮਹੰਤ ਸ਼੍ਰੀ ਅਨੰਤ ਦਾਸ ਮਹਾਰਾਜ ਦੀ ਅਗਵਾਈ ਵਿੱਚ ਮਨਾਇਆ ਜਾਵੇਗਾ। ਇਸੇ ਸਬੰਧ ਵਿੱਚ ਨੌਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਸ਼ੋਭਾ ਯਾਤਰਾ ਠਾਕੁਰ ਦੁਆਰਾ ਗੱਦੀ ਸ਼੍ਰੀ ਬਾਬਾ ਲਾਲ ਦਿਆਲ ਜੀ ਤੋਂ ਕੱਢੀ ਜਾਵੇਗੀ। ਬਾਬਾ ਲਾਲ ਦਿਆਲ ਜੀ ਦੇ ਜਯੰਤੀ ਮਹਾ ਉਤਸਵ ਦੇ ਸਬੰਧ ਵਿੱਚ ਪ੍ਰਭਾਤ ਫੇਰੀਆਂ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚੋਂ ਕੱਢੀਆਂ ਜਾ ਰਹੀਆਂ ਨੇ। ਇਸੇ ਤਹਿਤ ਚੌਦਾਂ ਜਨਵਰੀ ਨੂੰ ਪ੍ਰਭਾਤ ਫੇਰੀ ਦਾ ਸਵਾਗਤ ਅਨਿਲ ਗੁਪਤਾ ਵੱਲੋਂ ਕੀਤਾ ਗਿਆ। ਇਸ ਮੌਕੇ ਅਸਿਸਟੈਂਟ ਕਮਿਸ਼ਨਰ ਵਿਸ਼ਾਲ ਵਿਧਾਵਨ, ਚੰਦਰ ਸ਼ੇਖਰ, ਅਨੁਜ ਪੰਡਾਰੀ, ਗਗਨ ਬੇਦੀ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਲਾਰੈਂਸ ਰੋਡ ਵਿਖੇ ਸਵਾਗਤ ਕੀਤਾ। ਸਰਬ ਧਰਮ ਲੰਗਰ ਸੇਵਾ ਸਮਿਤੀ ਮਜੀਠਾ ਰੋਡ ਅੰਮ੍ਰਿਤਸਰ ਵੱਲੋਂ ਸ਼੍ਰੀ ਰਾਮ ਮੰਦਿਰ ਉਦਘਾਟਨ ਦੇ ਸਬੰਧ ਵਿੱਚ ਪੂਜਯ ਗੁਰੂਦੇਵ ਯੁਗ ਪੁਰਸ਼ ਸਵਾਮੀ ਪਰਮਾਨੰਦ ਗਿਰੀ ਜੀ ਮਹਾਰਾਜ ਦੀ ਕਿਰਪਾ ਨਾਲ ਅਖੰਡ ਪਰਮ ਧਾਮ ਆਸ਼ਰਮ ਸ਼ਿਵਾਲਾ ਰੋਡ ਨੇੜੇ ਰੇਲਵੇ ਸਟੇਸ਼ਨ ਵੱਲੋਂ ਵਿਸ਼ੇਸ਼ ਪ੍ਰੋਗਰਾਮ ਬਾਈ ਜਨਵਰੀ ਦੋ ਹਜ਼ਾਰ ਚੌਵੀ ਦਿਨ ਸੋਮਵਾਰ ਨੂੰ ਸ਼੍ਰੀ ਰਾਮ ਸੰਕੀਰਤਨ ਸਵੇਰੇ ਨੌਂ ਵਜੇ ਤੋਂ ਗਿਆਰਾਂ ਵਜੇ ਤੱਕ ਕਰਵਾਇਆ ਜਾ ਰਿਹਾ ਹੈ। ਅਪੀਲ ਕੀਤੀ ਜਾਂਦੀ ਹੈ ਕਿ ਵੱਡੀ ਗਿਣਤੀ ਵਿੱਚ ਸੰਗਤਾਂ ਇਸ ਪ੍ਰੋਗਰਾਮ ਵਿੱਚ ਹਿੱਸਾ ਲੈਣ। ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫੇਰ ਤੋਂ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਮਾਘੀ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਗਿਆ। ਕਟਿੰਗ ਕਰਾਉਣ ਗਏ ਸਰਪੰਚ ਨੂੰ ਮਾਰੀਆਂ ਸ਼ਰੇਆਮ ਗੋਲੀਆਂ, ਸਰਪੰਚ ਦੀ ਹੋਈ ਮੌਤ। ਉੱਤਰੀ ਭਾਰਤ ਦੇ ਪ੍ਰਸਿੱਧ ਮੰਦਿਰ ਸ਼੍ਰੀ ਦੁਰਗਿਆਣਾ ਤੀਰਥ ਵਿਖੇ ਮਨਾਇਆ ਗਿਆ ਸੰਕ੍ਰਾਂਤੀ ਦਾ ਤਿਉਹਾਰ। ਇਹ ਸਨ ਅੱਜ ਦੀਆਂ ਖਬਰਾਂ। ਹੁਣ ਅਸੀਂ ਮਿਲਾਂਗੇ ਅਗਲੇ ਬੁਲੇਟਿਨ ਵਿੱਚ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।